ਅੱਜ ਸਵੇਰ ਦਾ ਇਹ ਮੇਰਾ ਦੂਸਰਾ ਦਰਵਾ ਹੈ ਇਸ ਤੋਂ ਪਹਿਲਾਂ ਮੈਂ ਫਲੋਰ ਦੇ ਪਿੰਡ ਨੰਗਲ ਜਿੱਥੇ ਬਾਬਾ ਸਭ ਅੰਬੇਦਕਰ ਦਾ ਬੁੱਧ ਪਿਛਲੇ 2.5 ਮਹੀਨਿਆਂ ਦੇ ਵਿੱਚ ਵਿੱਚ ਦੋ ਵਾਰੀ ਉਹਦੀ ਬੇਹਰਮਤੀ ਹੋਈ ਆ 31 ਮਾਰਚ ਨੂੰ ਔਰ 2 ਜੂਨ ਨੂੰ ਉੱਥੇ ਵੀ ਬਕਾਇਦਾ ਪੂਰੇ ਪ੍ਰਸ਼ਾਸਨ ਦੇ ਨਾਲ ਜਿਹੜਾ ਪ੍ਰਸ਼ਾਸਨ ਦੇ ਨਾਲ ਸਾਰੀ ਗੱਲਬਾਤ ਕੀਤੀ ਪੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਨਾਲ ਔਰ ਮੈਂ ਇੱਕ ਗੱਲ ਦਾ ਅੱਜ ਲੁਧਿਆਣੀ ਚ ਬੈਠ ਕੇ ਬਾਬਾ ਸਭ ਅੰਬੇਦਕਰ ਦੇ ਭਵਨ ਚ ਬੈਠ ਕੇ ਇਸ ਮੁੱਚੇ ਪੰਜਾਬੀਆਂ ਨੂੰ ਸਮੁੱਚੇ ਅੰਬੇੜਕਰੀਆਂ ਨੂੰ ਸਮੁੱਚੇ ਦਲਤ ਸਮਾਜ ਨੂੰ ਇਹ ਭਰੋਸਾ ਦਿਵਾਨਾ ਆਉਣੇ ਵਾਲੇ 2-4 ਦਿਨਾਂ ਦੇ ਵਿੱਚ ਵਿੱਚ ਦੋਸ਼ੀ ਜਿੱਦਾਂ 31 ਮਾਰਚ ਨੂੰ ਬੇਅਦਬ ਕਤਲ ਸਾਹਬ ਦੀ ਹੋਈ ਉਹ ਦੋਨੋਂ ਹੀ ਦੋਸ਼ੀ ਫੜ ਕੇ ਜੁੱਤੀਆਂ ਮਾਰ ਕੇ ਜੇਲ੍ਹ 'ਚ 24 ਘੰਟੇ ਚ ਮਾਰਿਆ ਔਰ ਉਹ ਸਕੀਮ ਜਿਹੜੀ ਆ ਅਸੀਂ ਪ੍ਰਸ਼ਾਸਨ ਦੇ ਨਾਲ ਇਹ ਗੱਲਬਾਤ ਕੀਤੀ ਜਿਹੜੀ ਅੱਜ ਹੋਇਆ 100-100 ਕਿਲੋਮੀਟਰ ਦੇ ਸੀਸੀਟੀਵੀ ਕੈਮਰੇ ਦੇ ਉੱਤੇ ਕਾਲ ਕੋਤੀ ਆ ਉਹਨਾਂ ਨੂੰ ਜੁੱਤੀਆਂ ਮਾਰ ਕੇ ਜਿਹੜਾ ਬੰਦ ਕੀਤਾ ਜਾਏਗਾ ਕਾਨੂੰਨੀ ਪੜ ਦੀ ਕਾਰਵਾਈ ਕੀਤੀ ਜਾਏਗੀ ਅੱਜ ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਪਰਮ ਪੂਜਯ ਬਾਬਾ ਸਾਹਿਬ ਅੰਮ੍ਰਿਤਕਰ ਦੇ ਨਾਮ ਤੇ ਇਹ ਯਾਦਗਾਰੀ ਭਵਨ ਬਣਿਆ ਭਾਰਤੀ ਸੰਵਿਧਾਨ ਦੇ ਨਿਰਵਾਤਾ ਬਾਬਾ ਸਾਹਿਬ ਅੰਮ੍ਰਿਤਕਰ ਜਿਹੜੇ ਸਮੁੱਚੇ ਪੰਜਾਬੀਆਂ ਦੇ ਲਈ ਇੱਕ ਰਹਿਬਰ ਨੇ ਰੱਬ ਨੇ ਔਰ ਔਰ ਸਭ ਤੋਂ ਜ਼ਿਆਦਾ ਵਾਦੀ ਜਿਹੜੀ ਸ਼ੁਰੂ ਕਸ਼ਟ ਦੀ ਉਹ ਪੰਜਾਬ ਦੇ ਵਿੱਚ ਹੈ 35% ਤੋਂ ਜ਼ਿਆਦਾ 2011 ਦੀ ਮਰਦਮ ਵਿਚमारी 31.94% ਕਹਿੰਦੀ ਆ ਲੇਕਿਨ ਅੱਜ 15 ਸਾਲ ਬਾਅਦ ਜਿਹੜੀ ਡੈਕੇਡਲ ਗਰੋਥ ਹੈ ਸ਼ੁਰੂ ਕਰ ਦਿੱਤੀ ਉਹ 20% ਦਾ ਰਾਕੇ ਇਹ 40% ਨੂੰ ਆਬਾਦੀ ਜਿਹੜੀ ਢੱਕ ਚੁੱਕੀ ਆ ਐਡੀ ਵੱਡੀ ਵਾਧੇ ਹੋਵੇ ਔਰ ਇਸ ਆਬਾਦੀ ਦੇ ਵਿੱਚ ਜਿਹੜਾ ਅੱਜ ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਇਸ ਗੱਲ ਦਾ ਸੂਚਾ ਜਿਹੜਾ ਮੈਂ ਪਿੰਡ ਪਿੰਡ ਗਲੀ ਗਲੀ ਸ਼ਹਿਰ ਸ਼ਹਿਰ ਜਾਣਾ ਹੈ ਸੁਮੁੱੱਚੇ ਪੰਜਾਬ ਦਾ ਜਿਹੜਾ ਸ਼ੁਰੂ ਕਰਤ ਭਾਈਚਾਰਾ ਹੈ ਉਹ ਪੰਜਾਬ ਸਰਕਾਰ ਦਾ ਇਸ ਗੱਲ ਤੋਂ ਧੰਨਵਾਦੀ ਆ ਕਿ ਸ਼ੈਡਿਊਲ ਕਾਸਟ ਕਮਿਸ਼ਨ ਦੀ ਜਿਹੜੀ ਨਿਯੁਕਤੀ ਆ ਉਹਨਾਂ ਨੇ ਕੀਤੀ ਆ ਔਰ ਮੇਰੇ ਵਰਗੇ ਛੋਟੇ ਜਿਹੇ ਬੰਦੇ ਨੂੰ ਇਹਦਾ ਇਹ ਜ਼ਿੰਮੇਵਾਰੀ ਦਿੱਤੀ ਆ ਔਰ ਮੈਨੂੰ ਇਸ ਗੱਲ ਤੇ ਮਾਣ ਹੈ ਆਪਣੇ ਸਮੁੱਚੇ ਅੰਬੜਕਰੀਆਂ ਤੇ ਸਮੁੱਚੇ ਅਨੁਸੂਚਿਤ ਜਾਤੀ ਵਰਗਾਂ ਦੇ ਸਮੁੱਚੇ ਗਰੀਬਾਂ ਦੇ ਉਹ ਕਿਸੇ ਵੀ ਜਾਤ ਕਿਸੇ ਵੀ ਧਰਮ ਦੇ ਹੋਣ ਦਿਨ ਔਰ ਰਾਤ ਲਗਾ ਕੇ ਅਸੀਂ ਉਹਨਾਂ ਦੇ ਦੁੱਖ ਦਰਦ ਸੁਣ ਰਹੇ ਆਂ ਔਰ ਪੰਜਾਬ ਸਰਕਾਰ ਔਰ ਭਾਰਤ ਦੇ ਸੰਵਿਧਾਨ ਦੇ ਨੀਤੀਆਂ ਨੂੰ ਲਾਗੂ ਕਰਨ ਲਈ ਅਸੀਂ ਜਨ ਜਨ ਤੱਕ ਜਾ ਰਹੇ ਆਂ ਅੱਜ ਇਸੇ ਨੜੀ ਦੇ ਵਿੱਚ ਅੱਜ ਬਖ ਬਖ ਸਮਾਜਿਕ ਜਥੇਬੰਦੀਆਂ ਬੁਲਾਈਆਂ ਆ ਜਿਨ੍ਹਾਂ ਦੇ ਨਾਲ ਮੈਂ ਬਕਾਇਦਾ ਲੰਬੀ ਗੱਲਬਾਤ ਕਰਕੇ ਇਹ ਪੰਜਾਬ ਦੇ ਵਿੱਚ ਔਰ ਲੁਧਿਆਣਾ ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਆਬਾਦੀ ਵਾਲਾ ਜਿਹੜਾ ਜ਼ਿਲ੍ਹਾ ਆ ਇੱਥੇ ਕਿੱਦਾਂ ਆਪਾਂ ਬਾਬਾ ਸਾਹਿਬ ਅੰਬੇਡਕਰ ਦੇ ਅੰਦੋਲਨ ਨੂੰ ਮਜ਼ਬੂਤ ਕਰਨਾ ਹੈ ਕਿੱਦਾਂ ਇੱਥੇ ਭਾਰਤੀ ਸੰਵਿਧਾਨ ਦੇ ਹੱਕਾਂ ਅਧਿਕਾਰਾਂ ਰੋਕਾਂ ਤੱਕ ਪੁੱਜਣ ਉਹਦੇ ਲਈ ਕਿੱਦਾਂ ਆਪਾਂ ਚਾਰਾ ਜੋਜੀਆਂ ਕਰਨੀਆਂ ਆ ਕਿੱਦਾਂ ਆਪਾਂ ਆਪਸ ਦੇ ਵਿੱਚ ਮਿਲ ਜੁੜ ਕੇ ਵੱਡੀ ਲਾਮਬੰਦੀ ਕਰਨੀ ਹੈ ਔਰ ਔਰ ਇਸ ਗੱਲ ਦੇ ਵਿੱਚ ਵੀ ਮੈਂ ਸਮਾਜਿਕ ਜਥੇਬੰਦੀਆਂ ਦੇ ਨਾਲ ਅੱਜ ਇਹ ਗੱਲਬਾਤ ਕਰਕੇ ਇੱਥੇ ਕਿਉਂਕਿ ਮੋਤੀ ਦੇ ਸਮਾਜਿਕ ਜਥੇਬੰਦੀਆਂ ਇਹ ਵੱਡੇ ਵੱਡੇ ਚਿਹਰੇ ਜਿਹੜੇ ਬਾਬਾ ਸਾਹਿਬ ਨੂੰ ਮੰਨਦੇ ਮੋਤੀ ਨੇ ਔਰ ਮੈਂ ਇਹਨਾਂ ਦੇ ਵਿੱਚ ਧਾਗਾ ਬਣ ਕੇ ਇਹਨਾਂ ਸਾਰੇ ਮੋਤੀਆਂ ਨੂੰ ਸਾਰੇ ਪੰਜਾਬ ਦੇ ਮੋਤੀਆਂ ਨੂੰ ਇਕੱਠਾ ਕਰਨ ਦੇ ਲਈ ਲੱਗਾ ਹੋਇਆ ਉਸੇ ਲੜੀ ਦੇ ਵਿੱਚ ਮੈਂ ਅੱਜ ਜਿੱਥੇ ਵੱਖ-ਵੱਖ ਵਿਭਾਗਾਂ ਦੇ ਵੱਖ-ਵੱਖ ਜਿਹੜੀਆਂ ਸ਼ਿਕਾਇਤਾਂ ਕਮਿਸ਼ਨ ਦੇ ਦਫ਼ਤਰ ਚ ਆਈਆਂ ਉਹਨਾਂ ਨੂੰ ਸੁਣਿਆ ਉਹਨਾਂ ਦੀਆਂ ਮੌਕੇ ਤੇ ਉੱਤੇ ਕੁਝ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕੁਝ ਨੂੰ ਅਸੀਂ ਚੰਡੀਗੜ੍ਹ ਦਫ਼ਤਰ ਬੁਲਾਇਆ ਕੁਝ ਦੀਆਂ ਸ਼ਿਕਾਇਤਾਂ ਤੇ ਅਸੀਂ ਜਿਹੜੀ ਜਣੀਆਂ ਅੱਜ ਜਾਗਦੀਆਂ ਆ ਉਹਨਾਂ ਤੇ ਬੜੀ ਜਲਦੀ ਕਾਰਵਾਈ ਕਰਨ ਦਾ ਭਰੋਸਾ ਰੱਖਦਾ ਹਾਂ ਔਰ ਅੱਜ ਦਾ ਜਿਹੜਾ ਗੇੜਾ ਆ ਉਹ ਸਮੁੱਚੇ ਦਲਿਤ ਸਮਾਜ ਨੂੰ ਅਪੀਲ ਹੈ ਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਸ਼ਾਸਨ ਕਰਤਾ ਜਮਾਤ ਬਣੋ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਸ਼ਾਸਨ ਕਰਤਾ ਜਮਾਤ ਬਣੋ ਔਰ ਪੰਜਾਬ ਦੇ ਵਿੱਚ ਜਿਹੜਾ ਅਨੁਸੂਚਿਤ ਜਾਤੀ ਵਰਗ ਹੈ ਖਾਸ ਤੌਰ ਤੇ ਦਲਿਤ ਸਮਾਜ ਹੈ ਇਹ ਹੈ ਚਾਚਾੜਾ ਬਣ ਗਿਆ ਹੈ ਚਾਚਾੜਾ ਬਣ ਗਿਆ ਬੰਨਾ ਤਾਂ ਸ਼ਾਸਨ ਕਰਤਾ ਸੀ ਵੀ ਜਿਹੜਾ ਵੀ ਸ਼ਾਸਨ ਹੋਵੇ ਤੁਸੀਂ ਉਹਦੇ ਚ ਅੱਗੇ ਨਜ਼ਰ ਆਉਣੇ ਚਾਹੀਦੇ ਇਹਨੂੰ ਸ਼ਾਸਨ ਕਰਤਾ ਕਹਿੰਦੇ ਆ ਇਸ ਕਰਕੇ ਇਹ ਅਪੀਲ ਅਸੀਂ ਪੂਰੇ ਦਲ ਸਮਾਜ ਤੱਕ ਲੈ ਕੇ ਜਾ ਰਹੇ ਹਾਂ ਕਿ ਜੇ ਸਰਕਾਰ ਦੇ ਵਿੱਚ ਆਪਾਂ ਹੈ ਚਾਚਾ ਵਾਲੇ ਨਾ ਬਣੀਏ ਸ਼ਾਸਨ ਕਰਤਾ ਬਣੀਏ ਮੋਹਰਲੀ ਕਤਾਰ ਵਾਲੇ ਬਣੀਏ ਧੰਨਵਾਦ ਸਰ ਇਦਾਂ ਨੂੰ ਮੁਰਤ ਫੇਰ ਵੀ ਲੱਗੇਗੀ ਜਿਸ ਤਰ੍ਹਾਂ ਅੱਜ ਸੁਣਵਾਈ ਹੋਈ ਹੈ ਅੱਜ ਤਾਂ ਸ਼ੁਰੂਆਤ ਹੈ ਅੱਜ ਤਾਂ ਮੈਂ ਬਰਕਤਾਂ ਪਾਉਣ ਆਇਆ ਤੁੱਕੀ ਤਿੱਕੀ ਚੌਕੀ ਪੰਜੀ ਇਹ ਗੁਚੀਆਂ ਬੜੀਆਂ ਪੈਣਗੀਆਂ ਮੀਟਿੰਗਾਂ ਦੀਆਂ ਔਰ ਪੂਰਾ ਡਿਪਾਰਟਮੈਂਟ ਅੱਜ ਤਾਂ ਮੈਂ ਹੱਸਦਾ ਖੇਡਦਾ ਆਇਆ ਆਉਣ ਵਾਲੇ ਸਮੇਂ 'ਚ ਫੁੱਲ ਕਮਿਸ਼ਨ ਦੀ ਮੀਟਿੰਗ ਜਿਹੜੀ ਆ ਉਹ ਜੂਨ ਚ ਹੋਏਗੀ ਜੁਲਾਈ ਦੇ ਵਿੱਚ ਮੈਨੂੰ ਲੱਗਦਾ ਕਿ ਮੈਨੂੰ ਕਿਤੇ ਪਰਿਵਾਰਕ ਕੁਝ ਮੇਲੇ ਕਰਕੇ ਬਾਹਰ ਜਾਣਾ ਪੈਣਾ ਹੈ ਔਰ ਅਗਸਤ ਵਿੱਚ ਜਿਹੜੀ ਵੱਡੀ ਮੀਟਿੰਗ ਇੱਥੇ ਪੂਰੀ ਤਿਆਰੀ ਦੇ ਨਾਲ ਕਿਉਂਕਿ ਆ ਤਾਂ ਕੱਲ ਹੀ ਦੁਪਹਿਰੇ ਪਲਾਨ ਕੀਤੀ ਕਾਲੀ ਕਾਲੀ ਚ ਸੁਨੇਹੇ ਵੀ ਪੂਰੇ ਲੱਗ ਨਹੀਂ ਸਕੇ ਮੇਰੇ ਜਿਹੜੇ ਖੋਦੇ ਨੇੜਲੇ ਸਾਥੀ ਆ ਉਹ ਵੀ ਮੀਟਿੰਗ ਚ ਆ ਜਾਈ ਰਿਹਾ ਕਿ ਔਰ ਜਦੋਂ ਅਸੀਂ ਅਗਲੀ ਅਗਸਤ ਦੇ ਵਿੱਚ ਮੀਟਿੰਗ ਕਰਾਂਗੇ ਥੱਲੇ ਵਾਲਾ ਜਿਹੜਾ ਹਾਲ ਹੈ ਉਹ ਪੂਰਾ ਭਰ ਕੇ ਪੂਰੀ ਬਲੰਦ ਜਜਕਾਰ ਦੇ ਨਾਲ ਵੱਡੀ ਲੰਬੰਦੀ ਨ ਕਰਾਂਗੇ